ਐਲਡੀ ਉਹ ਦਲਜੀਤ ਸਿੰਘ ਹੀਗਾ ਇਹਨਾਂ ਦਾ ਪਿੰਡ ਸ਼ਮਸ਼ੇਰਪੁਰ ਹੀਗਾ ਤੇ ਇਹ ਗੱਡੀ ਲੈ ਕੇ ਜਾ ਰਹੀ ਹੈ ਕਿ ਉੱਪਰ 120 120 ਤੇ ਰਸਤੇ ਵਿੱਚ ਸਲੈਡਿੰਗ ਹੋ ਗਈ ਉੱਪਰ ਗੱਡੀ ਦੇ ਪੱਥਰ ਲਿੱਦਾ ਇੱਕ ਅਫਸਰ ਤੇ ਇੱਕ ਜੋ ਐਂਸੀ ਹੋਇਆ ਉਹ ਸੀਧਾ ਹੋ ਗਿਆ ਤਾਂ ਔਰ ਇੱਕ ਬਾਕੀ ਜੋ ਅਫਸਰ ਹੈ ਉਹ ਇੰਜਰਡ ਹੋਇਆ ਉਹ ਬਾਕੀ ਠੀਕ ਹੈ ਜੀ ਹਾਂਜੀ ਇਹਨਾਂ ਦੇ ਕੀ ਪੋਸਟਿਜਨ ਦੇ ਆਏ ਨੇ ਇਹ ਹਾਂਜੀ ਇਹ ਨਾਇਕ ਸਾਹਿਬ ਨਾਇਕ ਹੀ ਹੈ ਤੇ ਸਰਕਾਰੀ ਸਮਾਣਾ ਹਾਂਜੀ ਸਰਕਾਰੀ ਸਮਾਣਾ ਨਾ ਇਹਨਾਂ ਦਾ ਸਸਕਾਰ ਵਿੱਚ ਆ ਗਿਆ ਵਾ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇੱਥੇ ਸਾਡੇ ਜਿਹੜੇ ਸ਼ਹੀਦ ਸ਼ਹੀਰ ਉਰਜਿਤ ਸਿੰਘ ਜੀ ਉਹਨਾਂ ਦੇ ਨਾ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਆਏ ਆ ਮੇਰੇ ਨਾਲ ਡੀਐਸਪੀ ਸਾਹਿਬ ਤੇ ਸੀਨੀਅਰ ਸਾਹਿਬ ਜਿਹੜਾ ਪ੍ਰਸ਼ਾਸਨ ਵੱਲੋਂ ਆਇਆ ਪੰਜਾਬ ਸਰਕਾਰ ਨੇ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਅੱਜ ਪੋਸਟ ਕੀਤੀ ਸੀਗੀ ਜੋ ਵੀ ਵਾਅਦਾ ਹੈਗਾ ਪੰਜਾਬ ਸਰਕਾਰ ਦਾ ਸੋ ਦੈਟ ਵਿਲ ਬੀ ਕੇਪਟ ਐਂਡ ਜਿਹੜਾ ਵੀ लॉस ਆ ਪੂਰਾ ਤਾਂ ਨਹੀਂ ਹੋ ਸਕਦਾ ਬਟ ਬੀਇੰਗ ਫਰੋਮ ਗਵਰਨਮੈਂਟ ਸਾਈਡ ਵਾਟਐਵਰ ਕੈਨ ਬੀ ਡਨ ਐਂਡ ਵਾਟਐਵਰ ਹੈਸ ਬੀਨ ਕੰਕਲਿਸ਼ਟ ਉਹ ਪਰਵਾਹ ਨਹੀਂ ਸਰ ਕਿਹੜੀ ਜਗ੍ਹਾ ਘਟਨਾ ਹੋਈ ਸੀ ਤੇ ਕਿੰਨੇ ਜਿਆਦਾ ਜਵਾਨ ਅਸ਼ੀਰੀ ਬੀਸਿਕਲੀ ਲਦਾਖ ਦੇ ਵਿੱਚ ਜਿਹੜਾ ਸੀਗਾ ਇਹ ਵਾਈਲ ਐਕਸੀਡੈਂਟ ਹੋਇਆ ਸੀਗਾ ਉੱਥੇ ਹਲੇ ਜਿਹੜੇ ਤਿੰਨ ਇੰਜਰਡ ਨੇ ਦੋ ਔਨ ਦਾ ਸਪੌਟ ਸੀ ਰੈਟ ਯੇਟ ਦਾ ਰਿਪੋਰਟਸ ਆਫ ਅਦਰਸ ਆਰ ਰੀਸੀਵਡ ਸੋ ਉਹ ਬੀਸਿਕਲੀ ਬੜਾ ਹੀ ਮੰਦਪਾਗਾ ਜੋ ਵੀ ਹਾਦਸਾ ਵਾਪਰਿਆ ਹਾਲ ਦਾ ਇਹ ਕੋਈ ਗੱਲ ਨਹੀਂ ਇਹ ਆਪੀ ਅੱਗੇ ਬੱਚਿਆਂ ਨੂੰ ਕੱਦ ਕੇ ਤੇ ਫਾਰਿਆਂ ਕਰਕੇ ਨਾ ਤੇ ਅੱਗੇ ਬੱਚਾ ਐ ਮੇਰਾ ਬੱਚਾ ਛੋਟਾ ਬੱਚਾ ਵੱਡਾ ਬੱਚਾ ਕੋਈ ਵਿਚਾਰਾ ਕਰਕੇ ਉਹਨੂੰ ਨੌਕਰੀ ਕਿਥੇ ਕਹਿੰਦੇ ਦੋ ਬੰਨੋ ਫਰੀ ਗਵਰਨਮੈਂਟ ਦੇ ਮਤਲਬ ਮੈਂ ਤਾਂ ਕਰਨਾ ਵੀ ਗੱਲ ਕੇ ਵੀ ਜਿੱਥੇ ਵੀ ਆ ਸਕਦਾ ਮੇਰਾ ਮੈਂ ਤਾਂ ਹੁਣ ਪੰਚ ਦਿਹਾੜੀ ਦੀ ਡੰਗਿਆ ਤੇ ਕਬਈ ਕਿ ਰਾਤ ਸੀ ਕਿੱਥੇ ਡਿਊਟੀ ਕਰਦਾ ਸੀ ਮੁੰਡਾ ਕੀ ਗੱਲ ਹੋਖਾਰੀ ਇਹ ਇੱਥੇ ਠੰਮੜਿਆਂ ਨਾਲ ਹੀ ਇੱਥੇ ਪਾਣੀ ਪੀਣਾ ਨਹੀਂ ਜੇ ਪਾਣੀ ਪੀਓ ਪਾਣੀ ਪੀਓ ਕਬਈ ਪਾਣੀ ਪੀਓ ਪਾਣੀ ਪੀਓ ਕੀ ਹੋਪ ਤਾਂ ਤਸਨੀ ਆਇਆ ਤਸਨੀ ਆਰਦਾ ਇਹ ਰਵਾਬ ਨਾਲ ਹੀ ਕਰਦਾ ਨਾਲ ਹੀ ਹਾਂ ਕਦੋਂ ਘਰ ਆਇਆ ਸੀ ਕਦੋਂ ਗੱਲ ਹੋਈ ਸੀ ਪਰਿਵਾਰ ਦੇ ਨਾਲ ਕੀ ਕਹਿੰਦਾ ਸੀ ਪਰਸੋਂ ਗੱਲ ਹੋਈ ਏ ਕੀ ਕਹਿੰਦਾ ਘਰ ਬਣਾਉਣਾ ਸੀ ਮਾਂ ਆਪਣੀ ਨਾਲ ਗੱਲ ਹੋਈ ਏ ਉਹ ਪਰਸੋਂ ਆਉਂਦਾ ਹੈ ਵੀ ਡੈੜੀ ਬੰਦੇ ਨਾਲ ਕਿ ਮੰਮੀ ਆਪਣੀ ਆਉਂਦਾ ਹੀ ਬੰਦੇ ਦਾ ਬੜ ਮਿਸਤਰੀ ਤੇ 15 ਤੱਕ ਮੈਂ ਸੁੱਟੀ ਆ ਜਾਣਾ ਤੇ ਅਗੇ ਕੰਮ ਲਾਣਾ ਆ ਤੇ ਮੁੜ ਕੇ ਆਉਂਦਾ ਮੈਂ ਫੋਨ ਕਰਤਾ ਬੰਦ ਕਰਤਾ ਤਾਂ ਮੈਂ ਫਿਰ ਬਾਅਦ ਚ ਕਰਨਾ ਫੋਨ ਬਾਅਦ ਚ ਫੋਨ ਨਹੀਂ ਕੀਤਾ ਹੁਣ ਤੇ ਸਵੇਰੇ ਗੱਲ ਕਿ ਵਿਆਹ ਕਰਦਾ ਇਹ ਸਾਢੇ 3 ਵਜੇ ਘਰ ਫਿਰਿਆ ਕਿਹੜਾ ਕੰਮ ਹੋ ਗਿਆ ਮੇਰੋਂ ਜਿਲੇ ਆਇਨਾ ਸੀ ਮੈਂ ਸਿੰਘ ਜੀ ਆਪੇ ਇਹਨਾਂ ਨੇ ਗੱਲ ਕੀ ਪਲਾਨ ਕੀ ਆਖਿਆ ਬਸ਼ੀਰ ਸਿੰਘ ਦਾ ਕਰਤਾ ਮੈਂ ਇਹੋ ਹੀ ਆ ਮੈਂ ਉਹਨੂੰ ਪੁੱਛਿਆ ਮੈਂ ਕਿ ਕੀ ਗੱਲ ਕੀ ਆਪਣਾ ਕੋਈ ਭਾਜੀ ਕਿੱਥੋਂ ਆਇਓ ਇਹਨਾਂ ਦੱਸਿਆ ਕੁਝ ਨਹੀਂ ਇਹਨਾਂ ਨੇ ਦੱਸਿਆ ਕੁਝ ਨਹੀਂ ਤੇ ਕਿਸੇ ਸੰਗਾ ਆਉਂਦਾ ਵੀ ਮਾਤਾ ਨੂੰ ਮਾਤਾ ਡੇਗਣਾ ਪਏ ਮੇਰੇ ਢੇਰ ਤੇ ਉਹਨੇ ਰੋਕ ਕੇ ਪਰੋ ਗਿਆ ਕਰਕੇ ਵੀ ਰਤਾਂ ਥੜਕ ਗਈ ਇਹ ਲੈ ਆਖਣ ਮਾਤਾ ਡੇਗਣਾ ਪਏ ਕਤਨਾ ਥੜਕ ਗਿਆ ਤੇ ਫਿਰ ਮੁੜ ਕੇ ਗਾਲਖੇ ਮੇਰੇ ਸਰੀਰ ਨੇ ਕੰਮ ਨਹੀਂ ਕੀਤਾ ਨਾ ਲਾ ਕੋਠਿਆ ਨਾ ਲੱਤਾਂ ਉਠੀਆਂ ਤੇ ਕੱਲ ਦਾ ਮੈਸੋ ਤੁਰਿਆ ਨਹੀਂ ਜਾ ਕਰਦਾ ਕੋ ਮੰਗਿਆ ਕੀ ਸਰਕਾਰ ਤੋਂ ਸਰਕਾਰ ਕੋ ਮੰਗਾ ਕਿ ਮੇਰੇ ਦੂਜੇ ਵੱਡੇ ਬੇਟੇ ਨੂੰ ਕਰਕੇ ਨੌਕਰੀ ਦੇ ਉਹ ਵਿਚਾਰਾ ਦਿਹਾੜੀ ਦਿਹਾੜੀ ਨਾ ਹੁਣ ਮੈਂ ਉਹਦੇ ਸਿਰ ਤੇ ਹੁਣ ਗਏ ਤੇ ਸਿਰ ਤੇ ਬੁੱਢਿਆ ਫਿਰਦਾ ਸੀ ਦੁਨੀਆ ਨੂੰ ਮੈਂ ਮੱਡਾ ਦੁਨੀਆ